ये क्या हुआ?
ਦੋ ਗੇੜੇ ਆਇਆ ਬਾਬੇ, ਦੋ ਟੈਂਕ ਪਾਤੇ ਤੇ ਦੇਖੋ ਬਾਬੇ, ਆਹ ਦੇਖੋ। ਲਓ ਵੀ ਬਾਬੇ, ਉਹ ਵੱਢਤੀ ਜੀਰੀ। ਸਤਿ ਸ੍ਰੀ ਅਕਾਲ ਜੀ ਸਭ ਨੂੰ, ਸਵਾਗਤ ਆ ਨਵੀਂ ਵੀਡੀਓ 'ਚ। ਤੇ ਆਪਾਂ ਮੋਟਾ ਡਰਾਈਵਰ ਬਣਾਤਾ, ਦੇਖੋ ਉਰੇ ਰੱਖ ਜੀਰੀ ਮਿੱਧੀ ਜਾਂਦਾ। ਕਿਵੇਂ ਆ ਵੀਰੇ,
ਪਾਸੇ ਹੋ ਜਾ, ਠੰਡਾ ਹੋ, ਠੰਡਾ ਨਾ ਪੁੱਤ, ਠੰਡਾ ਹੋ।
ਕੀ ਕਰਦੇ ਆ ਅੱਜ ਫੇਰ?
ਅੱਜ ਦਾ ਦੋਸਤੋ ਆਪਾਂ ਚੌਲ ਵੱਢਣ ਲੱਗਾ ਆ, ਮਸ਼ੀਨ ਆਪਣੀ ਉਧਰ ਚੱਲਦੀ ਆ।
ਆ ਰਾਹ ਬਣਾਇਆ ਚੌਲਾਂ ਨੂੰ, ਚੌਲ ਪਏ ਆਪਣੇ ਉਹਦੇ ਤੇ ਟਰਾਲੀ ਪਾਉਣ ਚੱਲੇ ਆ, ਮਸ਼ੀਨ ਚਲਾਤੀ ਆਪਾਂ ਤੇ ਦਿਖਾਉਣਾ ਤੁਹਾਨੂੰ ਗਾਹਾਂ ਕੀ ਗੱਲਬਾਤ ਬਣਦੀ ਆ। ਮੋਟਾ ਦੇਖੋ ਆਪਣਾ ਪੂਰਾ ਆਪਾਂ ਟ੍ਰੇਨ ਕਰਤਾ।
ਹਾਂਜੀ ਬਾਬੇ, ਉਹ ਨਜ਼ਾਰੇ ਫੁੱਲ ਆਉਣੇ ਆ ਜੀਰੀ।
ਆਪਾਂ ਲੈ ਲੈਣੀ ਆ ਮਸ਼ੀਨ, ਮੋਟਾ ਲਾਇਆ ਕਰੂ ਗੇੜੇ।
ਹਾਂ,
ਠੀਕ ਆ, ਪੱਕੀ ਗੱਲ ਆ, ਮੈਂ ਚਲਾਉ ਮਸ਼ੀਨ।
ਨਜ਼ਾਰੇ ਲੁੱਟਣੇ ਨਜ਼ਾਰੇ।
ਹਾਂ, ਹੋਰ ਫਿਰ ਤੁਹਾਨੂੰ ਕਿਹਾ ਸੀ ਬਾਬੇ ਵੀ ਟਾਇਰ ਆਪਾਂ ਆਹ ਪਾ ਕੇ ਰੱਖਣੇ ਜਾਂ ਪਹਿਲੇ ਚੌਲ ਵੱਢਣੇ ਆ, ਉਹੀ ਗੱਲ ਹੋ ਗਈ।
ਵਧੀਆ ਵਧੀਆ,
ਆਹੀ ਟਾਇਰ ਨੇ, ਦੇਖੋ ਤੁਸੀਂ ਪੁਰਾਣਾ ਬਲੌਗ ਜੇ ਨਹੀਂ ਦੇਖਿਆ ਦੇਖਿਓ ਜਾ ਕੇ, ਉਹ ਚ ਕਿਹਾ ਸੀ ਮੈਂ। ਤੇ ਬਾਕੀ ਹੁਣ ਚੱਲਦੇ ਆਂ ਗਾਹਾਂ, ਤੁਹਾਨੂੰ ਦਿਖਾਉਂਦੇ ਆ। ਸਲਾਂਸਰ ਆਪਾਂ ਲਾਇਆ ਮੋਟੇ, ਧੂੰਆਂ ਮਰਾ ਦੇ, ਰੇਸ ਦੇ। ਬਸ ਬਸ ਬਸ, ਠੰਡਾ ਰਹਿ।
ਠੰਡਾ ਠੰਡਾ ਨਾ ਪੁੱਤ ਨਾ, ਠੰਡਾ ਰਹਿ।
ਆਹ ਤੇ ਖੜੀ ਆਪਣੀ ਟਰਾਲੀ ਤੇ ਪਾਉਂਦੇ ਆ ਟਰਾਲੀ, ਫਿਰ ਚੱਲਦੇ ਆ ਕੰਪੈਨ ਵੱਲ ਨੂੰ। ਦੇਖੋ ਫਿਰ ਤੇ ਮੰਡੀਆਂ ਬਾਬੇ ਉਹ ਹੈਗੀਆਂ ਨੇਗੀਆਂ ਬੰਦ, ਆਪਾਂ ਨੂੰ ਲਿਜਾਣੀ ਪੈਣੀ ਆ ਜੀਰੀ ਨਾਭੇ। ਜੇ ਆਪਾਂ ਗਏ ਤਾਂ ਦਿਖਾਵਾਂਗੇ ਉਹ ਵੀ ਤੁਹਾਨੂੰ ਬਲਾਗ ਦੇ ਵਿੱਚ।
ਆਪਾਂ ਜਾਂਦੇ ਹੋਏ ਲੁੱਟਾਂਗੇ ਨਜ਼ਾਰੇ, ਨਜ਼ਾਰੇ ਹੀ ਲੁੱਟਣੇ, ਨਜ਼ਾਰੇ ਲੁੱਟਣੇ, ਨਜ਼ਾਰੇ ਲੁੱਟਾਂਗੇ।
ਤੇ ਬਾਬੇ ਉਹ ਤੇ ਆਪਣੇ ਮੰਡੀਆਂ ਦੇਖ ਲਓ ਬੰਦ ਨੇ ਆਪ ਸਰਕਾਰ ਕਰਕੇ, ਤੁਹਾਨੂੰ ਵੀ ਪਤਾ ਵਾ ਵੀ ਆੜ੍ਹਤੀਏ ਬੈਠੇ ਨੇ ਹੜਤਾਲ ਤੇ, ਵੀ ਜੀਰੀ ਨਹੀਂ ਚੱਕੀ ਗਈ। ਤੇ ਹੁਣ ਨਾਭੇ ਵਾਲੀ ਮੰਡੀ ਚੱਲਦੀ ਆ, ਉੱਥੇ ਲਿਜਾਣੀ ਪਊ। ਬਾਸਮਤੀ ਹੈਗੀ ਆ 1509। ਤੇ ਆਪਾਂ ਨਿਕਾਲ ਨਕੂਲ ਦੱਸਦੇ ਆ ਕਿਵੇਂ ਰਿਹਾ। ਬਸ ਕੀ ਬਸ ਜੁੜੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਗਾਹਾਂ ਦੀਆਂ ਪਤਾ ਲੱਗੀ ਜਾਣਾ। ਚੱਲਦੇ ਆ ਫਿਰ। ਆ ਬਾਬੇ ਆਪਣੀ ਹੈਗੀ ਆ 26, ਤੇ 26 ਆ ਜਿਹੜੀ ਇਹ ਆਪਾਂ ਲੇਟ ਲਾਈ ਸੀ, 1500 ਨਾਲ ਲਾਈ ਸੀ ਪਹਿਲਾਂ, ਤਾਂ ਕਰਕੇ ਆਪਾਂ ਨੂੰ ਰਾਹ ਬਣਾਉਣਾ ਪਿਆ। ਇਹ ਵੀ ਪੱਕਣ ਵਾਲੀ ਆ, ਇਹਨੂੰ ਝਾੜ ਦਾਂਗੇ ਸੁਕਾ ਕੇ ਆਪਾਂ, ਦਾਣਾ ਤਾਂ ਬਣ ਗਿਆ। ਤੇ ਬਾਕੀ ਚੱਲਦੇ ਆ, ਦਿਖਾਉਂਦੇ ਆ ਤੁਹਾਨੂੰ ਮਸ਼ੀਨ।
ਦੋਸਤੋ ਬੁੱਲੇ ਵੱਢੀ ਦੇ ਆ ਧੋਨੇ ਭਗੌੜੇ ਵਾਂਗੂ। ਕਹਿੰਦੇ ਠੰਡਾ ਹੋ, ਟਰੈਕਟਰ ਸਾਡਾ ਠੰਡਾ ਨਹੀਂ ਹੁੰਦਾ। ਕਹਿੰਦਾ ਮੈਂ ਤਾਂ ਧੱਕੇ ਲੈ ਕੇ ਜਾਊਂ।
ਮਿਲਦੇ ਆ ਤੁਹਾਨੂੰ ਬਾਬੇ ਗਾਹਾਂ। ਉਹਦੇ ਬਾਬੇ ਉਹ ਖੜੀ ਆ ਆਪਣੀ ਮਸ਼ੀਨ, ਪਤਾ ਨਹੀਂ ਕੀ ਹੋਇਆ, ਖੜਾਈ ਖੜੇ ਨੇ। ਅੱਜ ਪਹਿਲੇ ਦਿਨ ਚਲਾਈ ਆ, ਅੱਜ ਕਰਦੇ ਆ ਸੈਟਿੰਗ। ਸੈਟਿੰਗ ਕਰਨ ਲੱਗੇ ਹੋਏ ਨੇ ਉਹਦੀ। ਜੀਰੀ ਆਪਣੀ ਜਮਾਂ ਹੀ ਡੇਪੀ, ਜਮਾਂ ਹੀ ਦੇਖੋ। ਨਾਲੇ ਹਰੀ ਪਈ ਆ, ਫੇਰ ਵੀ ਪਤਾ ਨਹੀਂ ਕਿਉਂ ਡੇਪੀ ਆ। ਤੇ ਭਾਈ ਆਪਣੇ ਲਾਈਟ ਚੱਲੀ ਜਾਂਦੀ ਆ, 3 ਦਿਨ ਹੋ ਗਿਆ। ਆਹ ਦੇਖੋ ਪਾਣੀ ਪਾਣੀ ਖੜਾ। ਹੁਣ ਕਰਦੇ ਆ ਟਰੈਕਟਰ ਬੰਦ, ਦੇਖਦੇ ਆ ਮਸ਼ੀਨ ਨੂੰ ਕੀ ਹੋਇਆ। ਤੇ ਦੇਖੋ ਫਿਰ ਦਿਖਾਉਂਦੇ ਆ ਤੁਹਾਨੂੰ ਦਾਣੇ ਪਾ ਕੇ ਟਰਾਲੀ ਚ ਹੁਣ ਵੀ ਕੀ ਬਣਿਆ ਝਾੜ ਦਾ। ਹਾਂਜੀ ਬਾਬਾ, ਪਹਿਲਾ ਟੈਂਕ ਪੈ ਗਿਆ। ਝਾੜ ਪੂਰਾ ਵਧੀਆ ਲੱਗਦਾ ਮੈਨੂੰ। ਇੱਕ ਗੇੜਾ ਕਿੱਲਾ ਕੁ ਥਾਂ ਇੱਧਰ ਹੀ ਆ ਜਾ।
ਉਸਤਾਦ ਜੀ, ਆਜੋ ਆਪਾਂ ਇੱਧਰ ਦੀ ਚੱਲਦੇ ਹਾਂ।
ਰੋਟੀ ਲਿਆਉਂਦੇ ਆ ਬੰਦਿਆਂ ਨੂੰ ਤੇ ਮੋਟੇ ਵੱਲੋਂ ਮਟਰਾਂ ਦੀ ਪਾਰਟੀ।
ਚੰਨ ਚਾਨਣੀ ਰਾਤ ਨੂੰ
ਚੰਨ ਚਾਨਣੀ ਨੀ, ਡੋਡੀ ਆ ਇੱਥੇ ਤਾਂ ਦੇ ਲਓ।
ਸੌਂ ਗਏ ਸਾਰੇ।
ਨਿਰੀ ਡੋਡੀ ਆ 26 ਤਾਂ ਬਾਬੇ ਐਤਕੀ।
ਟੈਂਪੂ।
ਤੇ ਰੋਟੀ ਖਾਂਦੇ ਆ ਤੇ ਬੰਦਿਆਂ ਨੂੰ ਲੈ ਕੇ ਜਾਂਦੇ ਆ।
ਆ ਦੇਖੋ ਜੀ। ਹਾਂਜੀ ਬਾਬੇ, ਉੱਧਰ ਦੇਖੋ ਰਾਜੂ ਹੁਣੀ ਰੋਟੀ ਖਾਣ। ਖਾਣਾ ਖਾ ਲਿਆ? ਖਾਓ ਖਾਓ ਫਿਰ। ਚੌਲ ਵੱਢਣਾ ਹੈਗੀ।
How are you?
Fine.
ਦੋ ਗੇੜੇ ਆਇਆ ਬਾਬੇ, ਦੋ ਟੈਂਕ ਪਾਤੇ ਤੇ ਦੇਖੋ ਕਿੱਲਾ ਕੁ ਥਾਂ ਆ, 6 ਵਿੱਘੇ ਤੇ ਉਹ ਮਸ਼ੀਨ ਚੱਲਦੀ ਆ। ਇੱਧਰ ਡੈਡੀ ਬੈਠਾ। ਜੀਰੀ ਤਾਂ ਫਿਰ ਵੀ ਸੋਹਣੀ ਆ ਜਿਹੜੇ ਹਿਸਾਬ ਨਾਲ ਢਹੀ ਹੋਈ ਸੀ। ਲੰਬੀ ਤਾਂ ਪਈ ਆ ਦੇਖੋ ਤੁਸੀਂ। ਤੇ ਬਾਕੀ ਮੋਟਾ ਚੜਿਆ ਹੋਇਆ ਮਸ਼ੀਨ ਤੇ ਵੱਢੀ ਜਾਂਦੇ ਆ ਬਸ। ਇੱਕ ਟੈਂਕ ਹੋਰ ਹੋਊ। ਕਰਦੇ ਆ ਬਾਬੇ ਨੇੜੇ ਨੂੰ। ਬਾਬੇ ਆਹ ਦੇਖੋ, ਇੰਨੀ ਸਾਊ ਆ ਇਹ, ਹੈਗੀ ਤਾਂ ਇਹਨਾਂ ਦੀ ਆ, ਕਰਦੀ ਮੇਰਾ ਇੰਨਾ, ਮੇਰੇ ਮਗਰ ਭੱਜਿਆ ਹੀ। ਦੇਖ ਲਓ ਚੌਲ ਵੱਢਦੇ ਤੇ ਆ ਕੇ ਟਰੈਕਟਰ ਤੇ ਬਹਿ ਗਈ। ਓਏ ਤੇ ਇੱਧਰ ਦੇਖ ਲਓ ਕੰਬਾਈਨ ਚੱਲਦੀ ਆ। ਝਾੜ ਬਨੇ ਤਾਂ ਸਿਰਾ ਹੀ ਕਰਾਤਾ ਦੇਖੋ ਫਿਰ।
6 ਵਿਗੇ ਥਾਂ ਆ, ਹਲੇ ਇੱਕ ਟੈਂਕ ਪਿਆ, ਤਿੰਨ ਪੈ ਗਏ, ਚੌਥਾ ਹੋਰ ਪੈ ਜਾਣਾ। ਬਾਸਮਤੀ ਜੀਰੀ ਆ, ਦੇਖ ਲਓ ਫਿਰ। ਮੋਟੇ, ਪਾਲਟੀ ਆ ਤੇਰੇ ਵੱਲ, ਠੀਕ ਆ?
ਤੇਰੇ ਵੱਲ ਆ।
ਤੇਰੇ ਵੱਲ ਆ।
ਤੇਰੇ ਵੱਲ ਆ।
ਆਪਾਂ ਤਾਂ ਕਰ ਦਾਂਗੇ, ਆਪਣਾ ਨਹੀਂ ਕੋਈ ਚੱਕਰ। 6 ਮਹੀਨੇ ਬਾਅਦ ਦਿਨ ਆਉਣੇ ਆ, ਪਾਲਟੀ ਨਹੀਂ ਕਰਾਂਗੇ ਯਾਰ? 6 ਮਹੀਨੇ ਤੰਗੀ 'ਚ ਰਹੇ ਆ।
ਕਰਾਂਗੇ, ਕਰਾਂਗੇ। ਆਫਟਰ ਆਲ ਮਚਾਉਣੇ ਤਾਂ ਹੈ ਲੋਕ ਮਚਾਉਣੇ।
ਓਏ ਚਲੋ ਬਾਬੇ, ਤੇ ਫਿਰ ਵੱਢ ਕੇ ਮਿਲਦੇ ਆ ਤੁਹਾਨੂੰ।
ਲਾਈਕ ਲੂਈਕ ਕਰਦਿਆ ਕਰੋ, ਆ ਧੁੱਪ 'ਚ ਖੜੇ ਆ।
ਸਬਸਕ੍ਰਾਈਬ। ਗਰਮੀ ਦੇਖੋ ਫਿਰ ਕਿੰਨੀ ਆਈ ਹੋਈ ਆ। ਤੇ ਬਾਕੀ ਤੁਹਾਡੇ ਲਈ ਅਸੀਂ ਟਾਇਰ ਵੀ ਪਵਾਏ ਆ, ਬਾਕੀ ਮੋਡੀਫਿਕੇਸ਼ਨ ਦੇਖ ਲਓ। ਤੇ ਬਾਕੀ ਅਸੀਂ ਤੁਹਾਡੇ ਲਈ 40,000 ਫੋਨ ਤੇ ਵੀ ਲਾਇਆ।
ਅਸੀਂ ਤਾਂ ਬਸ ਡਰਾਈਵਰ ਹੀ ਆ ਤੁਸੀਂ।
ਤੇ ਬਾਈ ਬਣ ਕੇ ਸਬਸਕ੍ਰਾਈਬ ਤਾਂ ਕਰਨਾ ਬਣਦਾ ਯਾਰ, ਕਿ ਨਹੀਂ ਮੋਟੇ?
ਬਣਦਾ ਬਣਦਾ ਆ ਜਿੰਮੀ ਲਈ ਕਰ ਦੋ ਯਾਰ।
ਹਾਂ, ਦੇਖੋ ਫਿਰ ਭੱਜੀ ਫਿਰਦੀ ਫਰੈਂਡਸ, ਫਰੈਂਡਸ ਆ, ਫਰੈਂਡਸ 840। ਕੀ ਆ?
ਫਰੈਂਡਸ 840।
ਚਾਹ ਪੀ ਲਾ ਜਾ ਕੇ, ਭੱਜ। ਲਓ ਵੀ ਬਾਬੇ, ਉਹ ਵੱਢਤੀ ਜੀਰੀ ਤੇ ਆ ਹੋ ਗਈ ਆਪਣੀ 1 ਕਿੱਲੇ ਦੀ ਜੀਰੀ। ਤੇ ਦੇਖੋ ਫਿਰ ਜਾਣੀ ਦੀ ਊਂ ਵੀ 2 ਕਿੱਲਿਆਂ ਦੇ ਭਰਦੀ ਹੁੰਦੀ ਆ ਟਰਾਲੀ, ਓਨੀ ਕੁ ਹੋ ਗਈ, 2 ਟੈਂਕ ਹੋਰ ਪੈ ਜਾਂਦੇ। ਹਾਂ, ਤੇ ਬਾਕੀ ਮੋਟਾ ਦੇਖੋ ਉਧਰ ਕਟਰ ਲਾਉਣ ਲੱਗੇ ਹੋਏ ਨੇ। ਹਾਂਜੀ,
ਹਾਂਜੀ ਬਾਬਿਓ, ਕੀ ਹਾਲ ਜੇ? ਜੀਰੀ ਵੱਢ ਲਈ ਜੇ, ਟਰਾਲੀ ਲਾ ਕੇ ਆਉਂਦੇ ਜੇ।
ਹੋ ਇੱਧਰ। ਤੇ ਬਾਬੇ ਉਹ ਟਰਾਲਾ ਫਿਰ ਮਸ਼ੀਨ ਨਾਲ ਆਪਾਂ ਬਾਹਰ ਕੱਢੀਏ ਰਾਹ ਥੋੜਾ, ਕਟਰ ਲਾ ਕੇ ਜਾਊ। ਸੜਕ ਤੇ ਕੱਢ ਆਵਾਂਗੇ। ਆ ਟਰਾਲੀ ਕੱਢਦੀ ਆ ਪਹਿਲਾਂ। ਤੇ ਟਾਇਰ ਬਦਲਨੇ ਆਪਾਂ, ਸਵੇਰੇ ਜਾਣਾ ਨਾਭੇ ਨੂੰ, ਟਾਇਰ ਫਿਰ ਬਦਲ ਲਈਏ। ਹੁਣ ਤਾਂ ਕੰਮ ਦਾ ਟਾਈਮ ਆ, ਫੇਰ ਪਾਵਾਂਗੇ ਬਾਅਦ ਚੋਂ। ਗਾਂਹ ਦੇਖਿਓ ਜੇ ਟਾਇਰ ਹੁਣ ਹੀ ਬਦਲ ਦੇਣੇ ਆਪਾਂ ਫਿਰ। ਹੁਣ ਬਦਲ ਲਿਆ ਬਾਬੇ ਉਹ ਟਾਇਰ। ਤੇ ਆਹ ਦੇਖੋ ਜੁਗਾੜ ਲਾਉਣ ਲੱਗਿਆ ਉੱਥੇ, ਗੁਟਕਾ ਲਾ ਕੇ ਇੱਕ ਟਾਇਰ ਚੱਕ ਲਾਂਗੇ ਤੇ ਬਦਲਦੇ ਆ, ਫਿਰ ਤੁਹਾਨੂੰ ਦਿਖਾਉਣਾ।
ये क्या हुआ? अभी इसका आगे का पैर बदलेंगे और आपको आगे दिखाएंगे। ਹਾਂਜੀ ਬਾਬੇ, ਤੇ ਆਪਾਂ ਇਹਦਾ ਟਾਇਰ ਬਦਲ ਦਿੱਤਾ, ਆ ਰਹਿੰਦਾ ਉਧਰਲਾ ਆਪਾਂ ਬਦਲਤਾ। ਤੇ ਹੁਣ
ਤੇ ਆਹ ਬਦਲਤਾ, ਇਹਦੇ ਕਸਨੇ ਰਹਿੰਦੇ ਆ ਨਟ। ਤੇ ਆਹ ਟਾਇਰ ਪਿਆ,
ਉਹ ਪਿਆ ਇਹਦਾ ਛੋਟਾ ਭਾਈ ਤੇ ਵੱਡਾ ਭਾਈ।
ਤੇ ਹੁਣ ਆਹ ਬਦਲਦੇ
ਆਪਾਂ ਨੇ
ਦਿਖਾਉਣਾ ਤੁਹਾਨੂੰ ਗਾਂ। ਬਦਲਤੇ ਟਾਇਰ ਬਾਬੇ, ਆਹ ਪਏ ਨੇ ਆਪਣੇ ਟਾਇਰ, ਰੱਖ ਤੇ ਸਾਂਭ ਕੇ। ਤੇ ਹੁਣ ਇਹ ਸਵਾ ਵੇਲੇ ਪਾਵਾਂਗੇ ਆਪਾਂ। ਤੇ ਬਾਕੀ ਦਿਖਾਉਣਾ ਤੁਹਾਨੂੰ, ਪੱਠੇ ਲੈਣ ਜਾਂਦੇ ਆ ਮੋਟੇ ਹੁਣੀ। ਕਰਤੇ ਬਾਬੇ ਟਾਇਰ ਚੇਂਜ, ਦੇਖੋ look. How are you? How are you?
Fine.
Fine. ਚਲੋ ਬਾਬੇ, ਮਿਲਦੇ ਆ ਤੁਹਾਨੂੰ ਅਗਲੇ ਬਲੌਗ ਦੇ ਵਿੱਚ।